ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਸਾਡਾ ਆਪਣੇ YouTube channel ਤੇ। ਜੇ ਕਿਸੇ ਵੀਰ ਨੇ ਐਡ ਕਰਾਉਣੀ ਆਪਣੇ ਤੋਂ ਸੰਪਰਕ ਕਰ ਸਕਦੇ ਜੀ। ਅੱਜ ਦੋ ਹਜ਼ਾਰ ਸੱਤ ਮਾਡਲ ਚਾਰ ਸੌ ਪਝੱਤਰ ਤੇ ਰੇਟ ਬਿਲਕੁਲ ਘੱਟ, ਜ਼ਿਮੀਂਦਾਰ ਕੋਲ ਬਈ ਟਰੈਕਟਰ ਖੜਾ, ਪੀ ਵੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਆ। ਚਾਰ ਸੌ ਪਝੱਤਰ ਸਾਰਾ ਟਰੈਕਟਰ ਰੀਜਨਲ ਹੈ ਜੀ। ਮੈਂ ਚਲਾ ਕੇ ਦੇਖਿਆ, ਇੰਜਨ ਗੇਅਰ ਦਾ ਪੂਰਾ ਕੋਕਾ ਵੀ ਸੀ ਪਿਆ, ਕਿਤੋਂ ਲੀਕ ਨਹੀਂ, ਕਿਤੋਂ ਟੁੱਟ ਭੱਜ ਨਹੀਂ। ਅਗਲੇ ਟਾਇਰ ਜੇਕੇ ਕੰਪਨੀ ਦੇ ਮੰਨ ਕੇ ਚੱਲੋ ਵੀ ਅੱਧੇ ਪਏ ਨੇ। ਹਿੱਸੇ ਹੁੱਸੇ ਦਾ ਤੁਸੀਂ ਦੇਖ ਸਕਦੇ ਹੋ ਵੀ ਰੰਗ ਬਈ ਕਿਤੇ ਨਹੀਂ ਵੱਜਿਆ, ਸਾਰਾ ਰੀਜਨਲ ਵਾਲਾ ਟਰੈਕਟਰ ਹਜੇ ਤੱਕ। ਇੰਜਣ ਦਾ, ਬੈਟਰੀ ਬੂਟਰੀ ਪੂਰੀ ਵਧੀਆ, ਤੇ ਜਿੱਥੇ ਰੰਗ ਵੱਜਿਆ ਹੋਇਆ ਤੁਹਾਨੂੰ ਦੱਸਾਂਗੇ। ਸ਼ੋਅ ਦਾ ਤਾਂ ਬਈ ਸਾਰਾ ਰੀਜਨਲ ਪਿਆ, ਸ਼ੋਅ ਦਾ, ਟੈਂਕੀ ਦਾ ਵੀ ਸਾਰਾ ਰੀਜਨਲ ਆ, ਸਾਰੇ ਸਟਿੱਕਰ ਰੀਜਨਲ ਹਜੇ ਤੱਕ ਜੀ। ਤੇ ਆਹ ਹਲਕੇ ਫੁਲਕੇ ਜੇ ਮੰਨ ਕੇ ਚੱਲੋ ਵੀ ਜਿਹੜਾ ਰੰਗ ਉੱਤੋਂ ਉੱਡਿਆ ਵਾ, ਇਹ ਹੈਗਾ ਉੱਡਿਆ ਵਾ ਜ਼ਰੂਰ। ਤੇ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਮਗਰਲੇ ਟਾਇਰ ਗੁੱਡੀਅਰ ਕੰਪਨੀ ਦੇ ਨੱਬੇ ਪੈਸੇ ਮਗਰਲੇ ਟਾਇਰ ਪਏ ਨੇ, ਘੱਟ ਤੋਂ ਘੱਟ ਨੱਬੇ ਪੈਸੇ ਪਈ ਬਈ। ਰੈਮ ਰੂਮ ਵੀ ਪੂਰੇ ਵਧੀਆ ਸਾਫ਼ ਪਏ ਆ। ਤੇ ਮਰਗਾੜਾਂ ਦੀ ਕੰਡੀਸ਼ਨ ਦਿਖਾ ਸਕਦੇ। ਮੇਨ ਗੱਲ ਕਹੀ ਬਾਈ ਕਹਿੰਦਾ ਮਰਗਾੜ ਗਲੇ ਹੁੰਦੇ ਆ, ਪੂਰੇ ਸਾਫ਼ ਮਰਗਾੜ ਪਏ ਆ। ਤੇ ਮਰਗਾੜਾਂ ਦੇ ਤਾਂਹ ਵਾਲੇ ਪਾਸੇ ਬਈ ਇੱਥੇ ਰੰਗ ਵੱਜਿਆ ਵਾ, ਤਾਂਹ ਵਾਲੇ ਪਾਸੇ ਦੋਨੇ ਮਰਗਾੜਾਂ ਤੇ ਬਾਈ ਦੀ ਟੇਪ ਵੀ ਕਰਾਈ ਆ, ਠੀਕ ਆ। ਤੇ ਬਾਕੀ ਸਮਾਨ ਹੈ ਜਿਹੜਾ ਹੈਗਾ ਨਾਲ, ਛਤਰੀ ਹੈ ਨਹੀਂ ਬਈ ਇਹਦੇ ਨਾਲ। ਤੇ ਹੁੱਕ ਬਾਈ ਦੀ ਨਵੀਂ ਲਾਈ ਹੋਈ, ਪਹਿਲਾਂ ਦੂਜੀ ਹੁੱਕ ਸੀ, ਹੁਣ ਤਾਂਹ ਠਾਂ ਵਾਲੀ ਪੂਰੀ ਵਧੀਆ ਹੁੱਕ ਫੱਟੀ ਫੁੱਟੀ ਨਾਲ ਆ ਜੀ। ਤੇ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ, ਦੋ ਹਜ਼ਾਰ ਸੱਤ ਮਾਡਲ ਆ ਤੇ ਪਿੰਡ Maunke, ਜ਼ਿਲ੍ਹਾ Moga ਵਿਖੇ ਖੜਾ। ਰੇਟ ਬਾਈ ਨੇ ਮੰਗੇ ਤਾਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ, ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਹੋ ਜਾਊਗਾ। ਤੇ ਨੰਬਰ ਹੈਗਾ ਬਾਈ ਦਾ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਬਾਕੀ ਵੀਡੀਓ ਦੇ ਥੱਲੇ ਨੰਬਰ ਆਪਾਂ ਦੇਵਾਂਗੇ ਜੀ, ਉਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਰੇਟ ਦਾ ਬਾਕੀ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਹੋ ਜਾਊਗਾ। ਟਰੈਕਟਰ ਦੀ ਆਪਣੇ ਵੱਲੋਂ ਫੁੱਲ ਗਾਰੰਟੀ ਆ, ਇੰਜਨ ਗੇਅਰ ਦੀ ਵੀ, ਤੇ ਪੂਰੀ ਫੁੱਲ ਜ਼ਿੰਮੇਵਾਰੀ ਹੈ ਜੀ ਆਪਣੀ। ਬਾਕੀ ਤੁਹਾਨੂੰ ਸ਼ੋਅ ਚੱਕ ਕੇ ਆਪਾਂ ਵੀਡੀਓ ਵਿੱਚੋਂ ਵੀ ਬਣਾ ਕੇ ਦਿਖਾਉਣੀ ਹੈ ਜੀ। ਇੰਜਨ ਤਾਂ ਦੇਖ ਸਕਦੇ ਹੋ ਵੀ ਰੰਗ ਸਾਰਾ ਰੀਜਨਲ, Pump ਦੇਖ ਸਕਦੇ ਹੋ, ਡੀਜ਼ਲ Pump, ਬਲੋ ਬਲੋ ਦੀ ਫੁੱਲ ਗਾਰੰਟੀ ਆ। ਤੇ ਸ਼ੋਅ ਦਾ ਵੀ ਪੂਰਾ ਵਧੀਆ ਸਾਫ ਪਿਆ, ਰੇਡੀ ਰੂਡੀਏਟਰ ਨਵਾਂ ਲੱਗਿਆ, ਪਾਸੇ ਉਹਦੇ ਲੱਗਿਆ, ਠੀਕ ਹੈ ਜੀ। ਦੂਜੀ ਸਾਈਡ ਦਾ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਲਓ ਜੀ, ਕਰੋ ਬਾਈ ਨਾਲ ਸੰਪਰਕ।